यस।
सारे मत कर, 8-10 पौधे चाहिए यहाँ तो, 8-10 चाहिए बस।
हाँ, आप बैठे हो, नीचे बैठो, नीचे बैठो। गुड, शाबाश। अब ये मिट्टी डालो इसमें।
मिट्टी खोदो पहले, मिट्टी खोदो।
डालो।
अरे बीच में से खोदो, बीच में से।
हाँ, करो, करो। इसको नीचे कर। बस, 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 पानी दे दो।
बस, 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 बस।
आंटी, आप थोड़ा साइड होना, रुकना आंटी। सभी नहीं आ पाएंगे, मैं दूंगा अभी फोटो अलग अलग सब।
उधर रखो सर, ਹੱਥ ਲਾਓ ਬਸ।
ਪਾਓ ਮਿੱਟੀ, ਪਾਓ ਮਿੱਟੀ,
ਪਾਓ ਮਿੱਟੀ।
बहुत है, लगा दो बस। बहुत ही बढ़िया। हाँ, हाँ, बहुत बढ़िया। ताऊ जी, देखो पानी का थोड़ा सा पानी उनसे, ताऊ जी से डाल ही रहे हैं वैसे तो।
एक बार फिर आपसे।
ਪੂਰੇ ਟਾਈਮ ਤੇ ਪੱਤਰਕਾਰ ਵੀ ਕਦੀ ਲੇਟ।
ਲਿਵਿੰਗ ਇੰਡੀਆ ਦੀ MH1।
ਜੀ, ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਮੈਂ ਪਿੰਡ ਘੋਨੇਵਾਲ, ਸਰਪੰਚ ਅਮਰਜੀਤ ਸਿੰਘ ਫੌਜੀ। ਅੱਜ ਵਿਸ਼ਵ ਵਾਤਾਵਰਨ ਦਿਵਸ ਮਨਾਇਆ ਗਿਆ ਸਾਡੇ ਆਰਮੀ ਵੱਲੋਂ। ਆਰਮੀ ਵਾਲਿਆਂ ਨੇ ਇੱਥੇ ਬਹੁਤ ਤਗੜਾ ਉਪਰਾਲਾ ਕੀਤਾ। ਅੱਜ ਪੌਦੇ ਲਗਾਏ ਗਏ ਨੇ, ਸਾਰਾ ਕੁਝ। ਫੌਜ ਰਾਜਪੂਤ ਨੇ ਮਤਲਬ ਵੀ ਸਾਡੇ ਨਾਲ ਲੱਗ ਕੇ ਤੇ ਬਹੁਤ ਤਗੜਾ ਪ੍ਰੋਗਰਾਮ ਕੀਤਾ। ਸਾਡੇ ਡਿਪਟੀ ਕਮਿਸ਼ਨਰ ਡੇਰਾ ਬਾਬਾ ਨਾਨਕ, SHO Dharamkot ਚੌਂਕੀ, ਇਹ ਮਤਲਬ ਵੀ ਸਾਰਿਆਂ ਬਹੁਤ ਜ਼ਿਆਦਾ ਮਤਲਬ ਮੀਡੀਆ ਵੀ ਹਰ ਇੱਕ ਨੇ ਸਾਥ ਦਿੱਤਾ ਇੱਥੇ। ਆਪਾਂ ਮਤਲਬ ਸਵੇਰ ਤੋਂ ਦਾ ਬੱਚੇ ਆਏ ਸੀ ਪਿੰਡ ਦੇ ਵਿੱਚੋਂ, ਕੋਈ 100-200 ਬੱਚਾ ਆਇਆ, ਨਾਲ ਨਾਲ ਆਪਣੇ ਸਿਵਲੀਅਨ ਲੋਕ ਨੇ, ਸਾਰਿਆਂ ਰਲ ਮਿਲ ਕੇ ਬਹੁਤ ਵਧੀਆ ਇਹਨਾਂ ਦੇ ਨਾਲ ਸਹਿਯੋਗ ਦਿੱਤਾ। ਅਸੀਂ ਇਹਨਾਂ ਨੇ ਉਪਰਾਲਾ ਕੀਤਾ, ਅਸੀਂ ਸਹਿਯੋਗ ਦਿੱਤਾ ਵਾ। ਤੇ ਅਸੀਂ ਇਹ ਕਹਿੰਦੇ ਹਾਂ ਵੀ ਹਰ ਪਿੰਡ ਪਿੰਡ ਜਿੱਦਾਂ ਵੀ ਹੋ ਸਕਦਾ ਵਾ ਵੀ ਸਾਰੇ ਇਹ ਦਿਵਸ ਮਨਾਉਣਾ ਚਾਹੀਦਾ ਤੇ ਆਪਾਂ ਨੂੰ ਵੱਧ ਤੋਂ ਵੱਧ ਪੌਦੇ ਲਾਉਣੇ ਚਾਹੀਦੇ ਆ, ਹਰਿਆਲੀ ਰਹੇਗੀ ਤੇ ਖੁਸ਼ਹਾਲੀ ਰਹੇਗੀ। ਜੇ ਅਸੀਂ ਮਤਲਬ ਵੀ ਪੌਦੇ ਵੱਢੀ ਜਾਂਦੇ ਆ ਸਾਰੇ ਤੇ ਮਤਲਬ ਵੀ ਦਿਨੋਂ ਦਿਨ ਹਵਾ ਜਿਹੜੀ ਆ ਸਾਡੀ ਬਹੁਤ ਮਤਲਬ ਗਰਮ ਵਗਣ ਡੈ ਪਈ ਆ। ਤੇ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਆ ਵੀ ਬਹੁਤ ਬਹੁਤ ਤੁਹਾਨੂੰ ਇਸ ਦਿਨ ਦੀਆਂ ਮੁਬਾਰਕਾਂ। ਨਾਲ ਆਰਮੀ ਵਾਲਿਆਂ ਨੂੰ ਸਾਡੇ ਤੋਂ ਵੱਧ, ਸਿਵਲੀਅਨ ਨੂੰ ਸਾਡੇ ਤੋਂ ਵੱਧ, ਅਸੀਂ ਕਹਿੰਦੇ ਆ ਵੀ ਸਾਰੇ ਇਹ ਉਪਰਾਲਾ ਕਰਿਆ ਕਰੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਹੁਣੇ ਸਰਪੰਚ ਸਾਹਿਬ ਅਮਰਜੀਤ ਸਿੰਘ ਹੁਣਾਂ ਦੱਸਿਆ ਵੀ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜੇ ਪੌਦੇ ਲਾਏ ਨੇ ਤੇ ਪੌਦਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਇਹ ਸਾਰਿਆਂ ਮਿਲ ਕਰਕੇ ਡਿਪਟੀ ਸਾਹਿਬ ਆਏ ਨੇ, ਹੋਰ ਵੀ ਆਰਮੀ ਵਾਲੇ ਜਵਾਨ ਪਹੁੰਚੇ ਨੇ, ਸਾਰੇ ਪਹੁੰਚੇ ਨੇ, ਬੱਚੇ ਆਏ ਨੇ, ਬਜ਼ੁਰਗ ਆਏ ਨੇ, ਉਹਨਾਂ ਵੱਲੋਂ ਮਿਲ ਕਰਕੇ ਜੋ ਪੌਦੇ ਲਗਾਏ ਗਏ ਨੇ, ਬਹੁਤ ਹੀ ਵਧੀਆ ਜਿਹੜਾ ਉਪਰਾਲਾ। ਤੇ ਸਭ ਤੋਂ ਵੱਧ ਧੰਨਵਾਦ ਚੈਨਲ ਵਾਲੇ ਵੀਰ ਜੀ ਦਾ ਵੀ ਜੋ ਇੱਥੇ ਪਹੁੰਚੇ ਨੇ ਇੰਨੀ ਗਰਮੀ ਦੇ ਵਿੱਚ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸ ਕਰਕੇ ਸਾਰਿਆਂ ਨੂੰ ਸੀਖ ਹੈ ਵੀ ਪੌਦੇ ਲਗਾਓ ਤੇ ਆਪਣਾ ਵਾਤਾਵਰਨ ਜਿਹੜਾ ਉਹ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਪੂਤ ਰੈਜੀਮੈਂਟ ਫੌਜ ਵੱਲੋਂ ਜੋ ਅੱਜ ਵਿਸ਼ਵ ਭਰ ਤੇ ਉਪਰਾਲਾ ਕੀਤਾ ਗਿਆ ਕਿ ਪੌਦੇ ਲਗਾਉਣ ਦੇ, ਸਾਰੇ ਸਾਡੇ ਪਿੰਡ ਦੇ ਵਿੱਚ ਸਰਪੰਚ ਸਾਹਿਬ ਆ, ਸਾਡੇ 5 ਸਾਲ ਤੋਂ ਲੈ ਕੇ 10 ਸਾਲ ਦੇ ਬੱਚੇ ਸਾਰੇ ਪੌਦਿਆਂ ਦੇ ਵਿੱਚ ਯੋਗਦਾਨ ਪਾਉਂਦੇ ਨੇ ਜੀ। ਹਰ ਇੱਕ ਨੌਜਵਾਨ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਇਸ ਚੀਜ਼ ਦੀ ਲੋੜ ਆ ਕਿ ਹਰ ਜਣਾ ਇੱਕ ਇੱਕ ਪੌਦਾ ਲਾਈਏ ਤੇ ਖੁਸ਼ਹਾਲੀ ਜਿਹੜੀ ਉਹ ਪਾਈ ਜਾ ਸਕਦੀ ਹੈ ਜੀ। ਗਰਮੀ ਦਾ ਅੱਗੇ ਜ਼ੋਰ ਵੱਧ ਚੱਲਣ ਡਿਆ ਵਾ, ਕਿਉਂਕਿ ਪੌਦੇ ਕੱਟਣ ਦੀ ਜ਼ਿਆਦਾ ਕੋਸ਼ਿਸ਼ ਹੋਣ ਡਈ ਆ ਤੇ ਲਾਉਣ ਦੀ ਘੱਟ ਹੋਣ ਡਈ ਆ। ਵੱਧ ਤੋਂ ਵੱਧ ਯੋਗਦਾਨ ਪਾਈਏ ਜੀ।
ਅੱਜ ਜੋ ਕਿ ਇੰਡੀਅਨ ਆਰਮੀ ਵੱਲੋਂ ਆਪਣੇ ਪਿੰਡ ਘੋਨੇਵਾਲ ਦੇ ਰਾਵੀ ਪੁਲ ਤੇ ਵਿਸ਼ੇਸ਼ ਵਾਤਾਵਰਨ ਦਿਵਸ ਮਨਾਇਆ ਗਿਆ ਵਾ, ਉਹਦੇ ਵਿੱਚ ਪਿੰਡ ਘੋਨੇਵਾਲ ਤੋਂ ਸਰਪੰਚ ਅਮਰਜੀਤ ਸਿੰਘ ਹਾਜ਼ਰ ਹੋਏ ਨੇ ਬੱਚਿਆਂ ਨੂੰ ਲੈ ਕੇ, ਕੁਛ ਲੇਡੀਜ਼ ਵਗੈਰਾ ਵੀ ਆਈਆਂ ਨੇ। ਸੋ ਸਾਨੂੰ ਸਾਰਿਆਂ ਨੂੰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਵਾ ਕਿ ਜਿੰਨੇ ਆਪਾਂ ਵੱਧ ਤੋਂ ਵੱਧ ਰੁੱਖ ਲਾਉਂਦੇ ਹਾਂ, ਸਾਨੂੰ ਬਿਮਾਰੀਆਂ ਤੋਂ ਰਹਿਤ ਮਿਲੇਗੀ। ਹੁਣ ਤੁਸੀਂ ਆਪ ਵੇਖ ਰਹੇ ਹੋ ਜਿਹੜੇ ਹਿਸਾਬ ਨਾਲ ਟੈਂਪਰੇਚਰ ਵੱਧ ਰਿਹਾ ਵਾ ਰੁੱਖਾਂ ਦਾ ਕਰਕੇ, ਜਿੰਨੇ ਘੱਟ ਮਾਤਰਾ 'ਚ ਰੁੱਖ ਨੇ ਉਹਦੇ ਕਰਕੇ ਗਰਮੀ ਵੱਧ ਰਹੀ ਹੈ। ਤੇ ਸਾਨੂੰ ਸਾਰਿਆਂ ਨੂੰ ਇਹ ਵੱਧ ਤੋਂ ਵੱਧ ਉਪਰਾਲਾ ਕਰਨਾ ਚਾਹੀਦਾ ਵਾ, ਸਾਰੇ ਨੇੜੇ ਨੇੜੇ ਪਿੰਡਾਂ ਨੂੰ ਵੀ ਵੱਧ ਤੋਂ ਵੱਧ ਰੁੱਖ ਲਾਈਏ ਤੇ ਆਪਾਂ ਆਰਮੀ ਦਾ ਵੀ ਸਾਥ ਦਈਏ ਤੇ ਨਾਲੇ ਆਪਣੇ ਜੀਵਨ ਦਾ ਵੀ।
ਤੇ ਸਿਵਲ ਪ੍ਰਸ਼ਾਸਨ ਵੀ ਪਹੁੰਚਿਆ ਇੱਥੇ?
ਹਾਂਜੀ, ਡੇਰਾ ਬਾਬਾ ਨਾਨਕ ਤੋਂ SHO ਸਾਹਿਬ ਤੇ DSP ਸਾਹਿਬ ਪਹੁੰਚੇ ਨੇ ਤੇ ਆਰਮੀ ਦੇ ਵੀ ਕਾਫੀ ਉੱਚ ਅਧਿਕਾਰੀ ਆਏ ਨੇ। ਬਹੁਤ ਵਧੀਆ ਉਪਰਾਲਾ ਰਿਹਾ ਤੇ ਬੱਚਿਆਂ ਵਾਸਤੇ ਪ੍ਰਬੰਧ ਵਧੀਆ ਤਰੀਕੇ ਨਾਲ ਕੀਤਾ ਜੀ।
ਵਿਸ਼ਵ ਵਾਤਾਵਰਨ ਦਿਵਸ ਹੈ। ਸਾਰੇ ਦੇਸ਼ ਵਾਸੀਆਂ ਨੂੰ ਮੇਰੀ ਅਪੀਲ ਹੈ ਵੀ ਵੱਧ ਤੋਂ ਵੱਧ ਰੁੱਖ ਲਗਾਓ ਤਾਂ ਜੋ ਕਿ ਸਾਡਾ ਜਿਹੜਾ ਵਾਤਾਵਰਨ ਸ਼ੁੱਧ ਰਹੇ ਔਰ ਸਾਰੇ ਬੱਚੇ ਸ਼ੁੱਧ ਹਵਾ ਲੈ ਸਕਣ।
ਤੇ ਬੱਚਿਆਂ ਨੂੰ ਮੈਸੇਜ ਦੇ ਰਹੇ ਹੋ?
ਬੱਚਿਆਂ ਨੂੰ ਮੇਰਾ ਇਹੀ ਮੈਸੇਜ ਹੈ, ਵੱਧ ਤੋਂ ਵੱਧ ਰੁੱਖ ਲਗਾਓ ਔਰ ਨਸ਼ੇ ਤੋਂ ਦੂਰ ਰਹਿਣ। ਯੁੱਧ ਜਿਹੜਾ ਚੱਲ ਰਿਹਾ, ਇਹਦੇ ਵਿੱਚ ਪੂਰਾ ਨਸ਼ਾ ਤਸਕਰਾਂ ਨੂੰ ਨੱਥ ਪਾਈ ਹੋਈ ਹੈ ਔਰ ਉਹਨਾਂ ਨੂੰ ਜੇਲ੍ਹ ਭੇਜ ਰਹੇ ਆ। ਜਿਹੜੇ ਰਹਿ ਗਏ ਨੇ ਉਹ ਵੀ ਜੇਲ੍ਹ ਭੇਜ ਦੇਣੇ ਜਲਦੀ। ਔਰ ਨਸ਼ਾ ਜਿਹੜੇ ਤਸਕਰ ਨੇ ਉਹਨਾਂ ਨੂੰ ਮੇਰੀ ਚੇਤਾਵਨੀ ਹੈ ਵੀ ਇਹ ਆਪਣਾ ਕੰਮ ਛੱਡ ਦੇਣ ਨਸ਼ੇ ਦਾ, ਨਹੀਂ ਤਾਂ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਭੇਜਿਆ ਜਾਵੇਗਾ।